ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਲਖਵਿੰਦਰ ਸਿੰਘ ਹੋਣਾ ਦੇ ਕੋਲ ਆਇਆ ਦੋਸਤੋ, ਲੱਖੇ ਭਾ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਮੱਝਾਂ ਤੁਹਾਨੂੰ ਆਪਾਂ ਦਿਖਾਉਣੀਆਂ ਨੇ। ਮਾਲ ਸਾਰਾ ਸੂਇਆ ਸਵਾਇਆ ਤੇ ਨਾਲ ਇੱਧਰ ਤੁਹਾਨੂੰ ਆਪਾਂ ਬਿਲਕੁਲ ਬੱਕਰੇ ਵਿਖਾ ਦਾਂਗੇ, ਪਠੋਰੇ ਵਿਖਾ ਦਾਂਗੇ, ਠੀਕ ਹੈ ਜੀ। ਆਹ ਵੇਖੋ, ਠੀਕ ਆ। ਤੇ ਤਿੰਨ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਹੋਣਗੀਆਂ, ਪ੍ਰੋਪਰ ਡਿਟੇਲ ਆਪਾਂ ਲੈ ਲਾਂਗੇ ਇਸ ਵੀਡੀਓ ਦੇ ਵਿੱਚ। ਅੱਜ ਤਰੀਕ ਬਾਈ ਅਗਸਤ ਤੇ ਸਮਾਂ ਕੋਈ ਦੁਪਹਿਰ ਦੇ ਬਾਰਾਂ ਕੁ ਵਜੇ ਦਾ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ, ਠੀਕ ਹੈ ਜੀ, ਇਸ ਥਾਂ ਤੇ ਇਸ ਜਗ੍ਹਾ ਤੇ ਪਸ਼ੂ ਖਰੀਦਣ, ਹਮੇਸ਼ਾ ਆਪਾਂ ਕਹਿੰਦੇ ਵੀ ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ, ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਮਾਲ ਤਕਰੀਬਨ ਦੋ ਚਾਰ ਨਗ ਜਿਹੜੇ ਆ ਇਸ ਘਰੇ ਮੌਜੂਦ ਹੁੰਦੇ ਆ। ਜਦੋਂ ਵੀ ਮਰਜ਼ੀ ਆ ਜਾਓ, ਕੋਈ ਵਹਿੜਾਂ ਹੋਣ, ਮੱਝਾਂ ਝੋਟੀਆਂ ਹੋਣ, ਤਕਰੀਬਨ ਨਗ ਜਿਹੜੇ ਆ ਦੋ ਚਾਰ ਹੁੰਦੇ ਹੁੰਦੇ ਆ। ਤੇ ਕੋਟ ਬੁੱਢਾ ਪਿੰਡ ਨੇੜੇ, ਇੱਧਰ ਪਿੰਡ ਦੁਬਲੀ ਰਹਿ ਗਿਆ, ਠੀਕ ਹੈ ਜੀ, ਸੀਤੋ ਪਿੰਡ ਲਾਗੇ ਆ ਤੇ ਸਤਲੁਜ ਬਿਲਕੁਲ ਦਰਿਆ ਲਾਗੇ ਆ, ਬੰਨ ਬਿਲਕੁਲ ਇਥੋਂ ਨਜ਼ਦੀਕ ਆ। ਸਭ ਤੋਂ ਪਹਿਲਾਂ ਲੱਖੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ।
ਮਹਾਰਾਜ ਠੀਕ ਠਾਕ? ਲੱਖੇ ਬਾਈ, ਅੱਜ ਐਨੀਮਲ ਆਪਣੇ ਕੋਲ ਵੈਸੇ ਤਿੰਨ ਕਣਕ ਤਾਂ ਹੁਣ ਮੌਜੂਦ ਆ ਤੇ ਇੱਕ ਮੱਝ ਤੁਸੀਂ ਪਾਸੇ ਵੀ ਲਈ ਫਿਰ ਖੜੀ ਆ।
ਇੱਕ ਇੱਕ ਲਈ ਖੜੀ ਆ, ਇੱਕ ਸਵੇਰੇ ਵੇਗੀ, ਚਾਰ ਕੀਤੀਆਂ ਸੀ ਤੇ ਫਿਰ ਬੰਦੇ ਉੱਥੇ ਰੱਖ ਲਈ ਰਾਹ 'ਚ ਮੇਰੇ ਮਿਲ ਪਏ।
ਠੀਕ ਠੀਕ ਹੈ ਜੀ,
ਚਲੋ ਇਹ ਹੋਣਾ ਤਾਂ ਚੱਲ ਇੱਕ ਹੋਰ ਲਈ ਹੈਗਾ, ਪਰ ਮੈਂ ਕਿਹਾ ਨਹੀਂ ਹੁਣ ਇਹਨਾਂ ਤਿੰਨਾਂ ਦੀ ਬਣਾ ਦੋ, ਕੋਈ ਨਹੀਂ। ਇੱਕ ਕੀ ਉਹ ਦੋ ਮਿਲਦੀਆਂ ਇੱਕ ਥਾਂ, ਮੈਂ ਕਿਹਾ ਭਲਕੇ ਲੈ ਆਵਾਂ, ਕੋਈ ਨਹੀਂ, ਪਰਸੋਂ ਬਦਾਲੇ ਫਿਰ ਪੈ ਜਾਣਗੀਆਂ ਉਹ।
ਠੀਕ ਆ, ਬਿਲਕੁਲ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਮੱਝਾਂ ਵੀ ਪੂਰੇ ਵਜਨ ਲੋਡ ਵਾਲੀਆਂ ਨੇ,
ਇਹ ਤਿੰਨੇ ਮੱਝਾਂ ਵੀਰ ਚੰਗੀਆਂ, ਬਹੁਤੀਆਂ ਚੰਗੀਆਂ ਤਿੰਨੇ ਮੱਝਾਂ ਸੂਈਆਂ ਸਵਾਈਆਂ ਵਾ।
ਠੀਕ ਆ। ਜਸ਼ਨ ਇੱਧਰਲੇ ਪਾਸੇ ਵੀ ਮਾਰ ਕੇ ਕੈਮਰਾ ਵਿਖਾ ਪੁੱਤ। ਇਹ ਵੀ ਮੱਝ ਪੂਰੇ ਭਾਰੇ ਬਾਡੇ ਵਜਨ ਦੇ ਵਿੱਚ ਆ, ਫੁੱਲ ਹੀ ਵਜਨ ਲੋਡ ਆ। ਬਾਕੀ ਮੇਰਾ ਭਰਾ ਵੇਖ ਕੇ ਤੁਹਾਨੂੰ ਆਟੋਮੈਟਿਕਲੀ ਪਤਾ ਲੱਗ ਹੀ ਜਾਣਾ, ਚੰਗੇ ਵਜਨ ਲੋਡ ਦੇ ਵਿੱਚ ਆ। ਇਧਰੋਂ ਜੇਕਰ ਆਪਾਂ ਇੱਕ ਝਾਤ ਮਰਵਾ ਦਈਏ ਤੁਹਾਡੇ ਮੋਟੇ ਤੌਰ ਤੇ, ਤਿੰਨੇ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਨੇ,
ਆਹ ਦੂਜਣ ਆ ਤੇ ਹੈਗੀਆਂ ਦੂਜੇ ਦੂਜੇ ਸੂਏ ਤਿੰਨੇ।
ਦੂਜੇ ਦੂਜੇ ਸੂਏ ਕਰ ਦਿੱਤੀਆਂ ਅੱਜ ਵੀਰ ਨੇ, ਠੀਕ ਆ ਜੀ। ਸੋ ਸ਼ੁਰੂਆਤ ਕਰਾਂਗੇ ਦੋਸਤੋ, ਜ਼ਿਆਦਾ ਸਮਾਂ ਨਹੀਂ ਆਪਾਂ ਲੈਣਾਗਾ, ਇੱਕ ਸ਼ਾਰਟ ਦੇ ਵਿੱਚ ਗੱਲਬਾਤ ਕਰਾਂਗੇ, ਤਸੱਲੀ ਨਾਲ ਮਾਲ ਦਿਖਾਵਾਂਗੇ ਤੁਹਾਨੂੰ। ਪਹਿਲੇ ਨੰਬਰ ਤੇ ਲਖਵਿੰਦਰ ਭਾਈ ਇੱਥੋਂ ਸ਼ੁਰੂਆਤ ਕਰ ਲਈਏ। ਪੂਰੇ ਵੱਡੇ ਢਾਂਚੇ ਦੀ ਫੁੱਲ ਵਜਨ ਲੋਡ ਦੇ ਵਿੱਚ ਇਹ ਮੱਝ ਕਿੰਨਵਾਂ ਸੂਆ ਸੂਈ ਹੈ ਵੀਰ?
ਇਹ ਵੀਰ ਜੀ ਦੂਜਣ ਝੋਟੀ।
ਦੂਜਾ ਸੂਆ।
ਹਾਂਜੀ
ਵੈਸੇ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਦੂਜੇ ਦੂਜੇ ਸੂਏ ਝੋਟੀਆਂ ਨੇ, ਮਗਰ ਇਹਦੇ ਕੱਟਾ ਮੇਲ ਕਾਫ ਆ।
ਹਾਂਜੀ ਹਾਂਜੀ।
ਅੱਜ ਕਿੰਨੇ ਦਿਨ ਹੋ ਗਏ?
ਕੱਟਾ ਤਿੰਨਾਂ ਦੇ ਤਿੰਨਾਂ ਦੇ ਮਗਰ ਕੱਟੇ ਆ, ਸਾਹਣ ਫਿਰ ਏਡੇ ਤਗੜੇ ਵੀ ਖਿੱਚੇ ਨਹੀਂ ਜਾਂਦੇ ਕੁੜੀ ਵਾਲੇ, ਇੰਨੇ ਦੁੱਧ ਛੱਡ ਛੱਡ ਪਾਲੇ।
ਤਿੰਨਾਂ ਮਗਰ ਹੀ ਆ। ਚਲੋ ਠੀਕ ਆ। ਲਓ ਵੀ ਇਹ ਵੀ ਭੁਲੇਖੇ 'ਚ ਪੈਣ ਵਾਲੀ ਗੱਲ ਨਹੀਂ ਵੀ ਕੱਟੀ ਕਿਸੇ ਮਗਰ ਆ ਜਾਂ ਕੱਟਾ, ਤੇ ਤਿੰਨੇ ਮੱਝਾਂ ਝੋਟੀਆਂ ਮਗਰ ਬਿਲਕੁਲ ਕੱਟੇ ਆ, ਮੇਲ ਕਾਫ ਆ।
ਹਾਂਜੀ ਹਾਂਜੀ।
ਆਹ ਦੇਖੋ, ਬਾਕੀ ਸੋਹਣਾ ਪਿੱਠ ਪੂਰਾ ਜੰਪਲ ਮੇਰਾ ਭਰਾ ਤੁਸੀਂ ਮਾਰੋ ਝਾਤ, ਜੰਪਲ ਬਹੁਤ ਜ਼ਿਆਦਾ ਹੈ। ਤੇ ਲਖਵਿੰਦਰ ਭਾਈ ਅੱਜ ਕਿੰਨਵਾਂ ਦਿਨ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨਾਲ ਦਸਾਂ ਦਿਨਾਂ ਦੇ ਅੰਦਰ ਬਾਹਰ ਆ ਮੱਝ, ਬੋਲੇ ਚੋਂ ਨਿਕਲਦੀ ਆ ਤੇ ਦੁੱਧ ਮੰਨ ਲਏ ਕੋਈ ਬੋਲਾ ਮੰਨ ਲਏ।
ਦਸ ਕੁ ਦਿਨ। ਅੱਛਾ ਜੀ, ਤੇ ਦੁੱਧ ਹੀ ਮੰਨ ਲਏ ਕੋਈ, ਚਲੋ ਦੁੱਧ ਮੰਨਣਾ
ਹਾਂਜੀ, ਕਿਉਂਕਿ ਸਾਰੇ ਭੈਣ ਭਰਾ ਸਿਆਣੇ ਆ, ਜਿਹਨੇ ਪੈਸੇ ਲਾਉਣੇ ਆਪਾਂ ਐਵੇਂ ਸਕੀਮਾਂ ਪਾਈ ਜਾਈਏ ਫਿਰ ਸਵਾਦ ਨਹੀਂ ਆਉਂਦਾ।
ਆ। ਬਿਲਕੁਲ ਬਿਲਕੁਲ
ਇਹ ਵੀਰ ਜੀ ਅੱਜ ਦੂਜੇ ਸੂਏ ਝੋਟੀ ਆ, ਦਸਾਂ ਬਾਰਾਂ ਦਿਨਾਂ ਦੀ ਸੂਈ ਆ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਥੱਲੇ ਤਿਆਰ ਬਰ ਤਿਆਰ, ਆਪਣੇ ਘਰੇ ਆਣ ਕੇ ਕੋਈ ਭਰਾ ਦੋ ਡੰਗ ਲੀਟਰ ਮਾਰ ਲੈਣਾ।
ਆ, ਠੀਕ ਆ। ਚੌਦਾਂ ਜਾਂ ਪੰਦਰਾਂ ਹਨਾ, ਠੀਕ ਆ
ਪੰਦਰਾਂ ਪੰਦਰਾਂ ਕਿਲੋ, ਚੌਦਾਂ ਕਿਲੋ ਠੰਡਾ ਕਰਕੇ ਪੰਦਰਾਂ ਕਿਲੋ ਝੱਗ ਸਣੇ ਦੁੱਧ ਹੋਉਂਦੀ ਆ।
ਠੀਕ ਆ, ਵੀ ਦੁੱਧ ਚੰਗਾ ਖਾਸਾ।
ਹਾਂਜੀ, ਵੀਹ ਕਿਲੋ ਵਾਲੀ ਵੀਰ ਵੀਹ ਸੇਰ ਵਾਲੀ ਆ ਕੇ ਮੱਝ ਲਈ ਆ ਮੈਂ, ਵੀਹ ਸਰੀ ਮੱਝ ਕਰਕੇ
ਲਓ ਵੀ ਇਹ ਵੀਹ ਸਰੀ ਵੀਰਾਂ ਦਾ ਵੀ ਆਪਦੇ ਵੱਲੋਂ ਆਪਾਂ ਕਹਿੰਦੀ ਘਾਉਂਦੀ ਵੀਹ ਸਰੀ ਮੱਝ ਲਈ ਆ। ਇਸ ਵਕਤ ਪੰਦਰਾਂ ਚੌਦਾਂ ਕਿਲੋ ਦੁੱਧ, ਦਸਾਂ ਦਿਨਾਂ ਦੀ ਸੂਈ, ਦੂਜਾ ਸੂਆ।
ਅੱਜ ਖੋਲੀ ਮੱਝ।
ਬਾਕੀ ਮੇਰਾ ਭਰਾ ਠਾੜ ਪਾੜ ਤੁਸੀਂ ਵੇਖੋ ਪੂਰੀ ਆ ਕਰਮ ਵਾਲੀ ਦੀ, ਵਜਨ ਲੋਡ ਬਹੁਤ ਜ਼ਿਆਦਾ।
ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ ਸਾਰੇ ਭਰਾਵਾਂ ਨੂੰ, ਕਿਉਂਕਿ ਮਾਲ ਸਾਰਾ ਸਾਫ ਸੁਥਰਾ ਹੈ। ਬਾਕੀ ਜਿੱਦਾਂ ਮਰਜ਼ੀ ਖੁੱਲੇ ਦਿਲ ਨਾਲ ਮੇਰਾ ਭਰਾ ਇੱਥੇ ਵਿਜ਼ਿਟ ਕਰਕੇ ਆਪਣੀਆਂ ਇੱਕ ਇੱਕ ਦੋ ਦੋ ਟਾਈਮ ਚੋ ਕੇ ਤਸੱਲੀਆਂ ਕਰੋ। ਚਵਾਈ ਦੀ ਵੀ ਪੋਲੀ ਹੋਣੀ ਬਿਲਕੁਲ ਵੀਰੇ।
ਪੂਰੀ ਪੋਲੀ ਵੀਰ, ਪੂਰੀ ਪੋਲੀ।
ਆ ਠੀਕ ਆ, ਲਓ ਵੀ ਠੀਕ ਆ, ਚਵਾਈ ਦੀ ਬਿਲਕੁਲ ਪੋਲੀ ਆ।
ਆਪਾਂ ਧਾਰਾਂ ਮਰਾਵਾਂਗੇ ਵੀਡੀਓ 'ਚ, ਚੈੱਕ ਕਰਾਂਗੇ।
ਲਿਓ ਕਰੋ ਚੈੱਕ, ਠੀਕ ਆ। ਸੋ ਫੁੱਲ ਬਾਡੀ weight, ਪੂਰੀ ਭਾਰੀ ਸਰੀਰਕ ਬਣਤਰ, ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਫੁੱਲ ਵਜਨ ਲੋਡ ਆ, ਠੀਕ ਆ ਜੀ। ਸੋ ਦੂਜਾ ਸੂਆ, ਬਾਕੀ ਦੁੱਧ ਦੀ ਥਾਂ ਤੁਹਾਨੂੰ ਦੁੱਧ ਵੀ ਆਪਾਂ ਕਾਊਂਟ ਕਰਾ ਦਿੱਤਾ ਵੀ ਅੱਜ ਕੋਈ ਦਸਾਂ ਕੁ ਦਿਨਾਂ ਦੀ ਸੂਈ ਦੇ ਥੱਲੇ ਪੰਦਰਾਂ ਚੌਦਾਂ ਕਿਲੋ ਦੁੱਧ ਹਾਜ਼ਰ। ਸੋ ਚਵਾਈ ਇੱਕ ਨੰਬਰ ਆ, ਬਾਕੀ ਵੀਡੀਓ ਦੇ ਵਿੱਚ ਤੁਸੀਂ ਸਾਰੇ ਭਰਾ ਚਵਾਈ ਵੀ ਦੇਖ ਲਓਗੇ। ਆਹ ਫੇਸ ਕੁਆਲਿਟੀ ਆ, ਇੱਕ ਅੱਖ ਬਿਲਕੁਲ ਬਿੱਲੀ ਮਣਕੀ ਤੇ ਇੱਕ ਬਲੈਕ ਆ, ਠੀਕ ਆ। ਸਿੰਗ ਤੁਸੀਂ ਵੇਖੋਗੇ ਬਿਲਕੁਲ ਗੋਲ ਤੇ ਪੂਰਾ ਭਾਰਾ ਸਰੀਰਕ ਢਾਂਚਾ ਕਰਮ ਵਾਲੀ ਦਾ, ਠੀਕ ਆ ਜੀ। ਵਜਨ ਲੋਡ ਚੰਗਾ, ਬਾਕੀ ਚੰਗੇ ਦੁੱਧ ਵਾਲੀ ਹੈ ਕਰਮ ਵਾਲੀ, ਅੱਗੇ ਵਧੂਗੀ ਦੁੱਧੋਂ ਹੋਰ ਉਹ
ਦੁੱਧ ਵੀਰ ਜੀ, ਦੁੱਧ ਵੀਹ ਕਿਲੋ ਜੇ ਕੋਈ ਭੈਣ ਭਰਾ ਸਾਹਮਣੇ ਦੁੱਧ ਵੀਹ ਕਿਲੋ ਦਊਗੀ ਮੱਝ।
ਹਾਂ, ਪਤਾ ਨਹੀਂ ਇਹਦੇ ਕਿੰਨੇ ਕਿੱਥੇ ਕਰਮ ਵਾਲੀ ਨੇ ਟੱਚ ਕਰਨਾ ਅਜੇ।
ਬਾਕੀ ਤਿੰਨ ਕਿਲੋ ਤੇ ਮੈਂ ਤੱਕਦਾ ਨਾ ਵੀ ਪੰਦਰਾਂ ਤੇ ਚਲੇਗੀ, ਜੇ ਤਿੰਨ ਕਿਲੋ ਵਾਜੂ ਅਠਾਰਾਂ ਲੀਟਰ ਦੁੱਧ ਅੱਜ ਤੋਂ ਅੱਜ ਦੇ ਵਾਰ ਨੂੰ ਝੋਟੀ ਰਮਾਨ ਨਾਲ ਵਾਜੂਗੀ।
ਹਾਂ ਲਓ ਜੀ ਕਰੋ ਚੈੱਕ, ਠੀਕ ਆ ਜੀ।
ਹਾਂਜੀ।
ਹਵਾਨੇ ਚੱਡੇ ਦੀ ਬਾ ਕਮਾਲ ਆ। ਬੈਕ ਸਾਈਡ ਤੋਂ ਮਾਰੋ ਚਾਕ, ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਈਏ। ਹਾਂ ਦੇਖੋ, ਠੀਕ ਆ, ਬਹੁਤ ਖੂਬਸੂਰਤ ਆ ਲੱਖੇ ਵੀਰ। ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਮੈਂ ਦੀ?
ਮੁੱਲ ਡਿਮਾਂਡ ਵੀਰ ਜੀ ਕੋਈ ਭਾਵੇਂ ਡੇਢ ਕਰਾ ਲੇ ਤੇ ਭਾਵੇਂ ਕੋਈ ਇੱਕ ਸੱਠ ਕਰਾ ਲੇ, ਇੱਕ ਲੱਖ ਤੀਹ ਹਜ਼ਾਰ ਦੀ ਹਾਂ ਨਾ ਝੋਟੀ ਦੇ ਦੂੰਗਾ।
ਹਾਂ ਹਾਂ, ਯੈਸ ਨੋ,
ਜੈਸ ਨੋ ਸਵਾ ਲੱਖ ਦੀ, ਇੱਕ ਲੱਖ ਤੇ ਪੱਚੀ ਹਜ਼ਾਰ ਦੀ, ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਸਵਾ ਲੱਖ ਦੀ। ਲਓ ਵੀ ਸਵਾ ਲੱਖ ਦੀ ਹਾਂ ਜਾਣਾ ਹੀ ਆ। ਚੱਕੋ ਵੀ ਇੱਕ ਲੱਖ ਪੱਚੀ ਹਜ਼ਾਰ ਦੀ ਅੱਜ ਆਪਣੇ ਭਰਾਵਾਂ ਨੂੰ ਮੱਝ ਮਿਲਣੀ ਆ।
ਹਾਂਜੀ ਹਾਂ ਹਾਂ ਨਾ
ਡਿਮਾਂਡ ਇੱਕ ਤੀਹ ਬੱਤੀ ਪੈਂਤੀ ਕੁਛ ਵੀ ਕਰਾ ਲਓ, ਇੱਕ ਰਾਹ ਰਸਤਾ ਜਿਹੜੇ ਭਰਾਵਾਂ ਨੂੰ ਮਿਲ ਗਿਆ ਇੱਕ ਲੱਖ ਪੰਜੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਬਾਕੀ ਭਾਂਡਾ ਚੌਰਸ ਲੇਵਾ
ਵੀਹ ਲੀਟਰ ਵਾਲੀ ਜਿਹੜੀ ਇਹਨਾਂ ਤੁਹਾਨੂੰ ਪਤਾ ਵੀਹ ਲੀਟਰ ਵਾਲੀਆਂ ਦੋ ਦੋ ਲੱਖ ਦੀਆਂ ਮੱਝਾਂ ਆਉਂਦੀਆਂ।
ਬਸ ਜੀ ਬਸ,
ਹਾਂਜੀ, ਬਾਕੀ ਸਾਰੀ ਸੁਥਰੀ ਆ ਮੱਝ, ਇੱਕ ਨੁਕਸ ਵੀ ਇੱਕ ਪੈਸੇ ਦਾ ਵੀ ਨਹੀਂਗਾ।
ਠੀਕ ਆ। ਨਹੀਂ ਮੈਂ ਵੈਸੇ ਵੀ ਚੰਗੀ ਆ, ਡਬਲ ਡਬਲ ਬੜੀ ਆ, ਚੰਗੀ ਪਲੀ ਪਲੋਸੀ ਆ, ਚੰਗੀ ਸਾਂਭੀ ਆ ਕਿਸੇ ਭਰਾ ਨੇ।
ਹਾਂਜੀ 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 ਹਾਂਜੀ।
ਸੋ ਕਾਫੀ ਸੋਹਣੀ ਆ ਦੋਸਤੋ, ਬਾਕੀ ਇੱਥੇ ਆਣ ਕੇ ਕੋਈ ਵੀਰ ਦੇਖੂਗਾ ਹੋਰ ਵੀ ਪਸੰਦ ਆਊਗੀ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਚਾਰ ਚਫੇਰਿਓਂ ਤਸੱਲੀ ਨਾਲ ਇੱਕ ਵਾਰੀ ਵੇਖ ਕੇ ਮੇਰਾ ਭਰਾ ਕਾਲ ਕਰਿਓ, ਠੀਕ ਆ। ਆਹ ਦੇਖੋ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਲਖਵਿੰਦਰ ਬਾਈ ਆਪਣੇ ਕੋਲ ਦੂਜੇ ਨੰਬਰ ਤੇ ਦੂਜਾ ਸੂਆ ਫੇਰ ਆ ਗਈ ਆ।
ਇਹ ਵੀ ਵੀਰ, ਇਹ ਵੀ ਵੀਰ ਦੂਜੇ ਸੂਆ ਵੀ ਝੋਟੀ।
ਤੇ ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਸਮਾਂ ਇਹਨੂੰ ਵੀ ਇੰਨਾ ਕੋਈ ਦਸਾਂ ਦੇ ਦਿਨਾਂ ਦੇ ਲਾਗੇ ਬੰਨੇ ਆ। ਇਹ ਥੋੜੀ ਜਿਹੀ ਮਾੜੀ ਸੇਵਾ ਤਾਂ ਹੋਈ, ਉਹਨਾਂ ਬੰਦਿਆਂ ਨੇ ਆਖਿਆ ਤੁਸੀਂ ਗੁੜ ਦੀ ਢੇਲੀ ਵੀ ਨਹੀਂ ਚਾਰੀ।
ਅੱਠ।
ਬੇਸ਼ੱਕ ਉਹ ਬੰਦੇ ਆਪਣੀ ਵੀਡੀਓ ਵੇਖਦੇ ਹੋਣ ਜਾਂ ਕਿਸ ਤਰ੍ਹਾਂ, ਕੋਈ ਆਪਾਂ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਿ ਆਪਾਂ ਜਿਹੜੀ ਗੱਲ ਅਗਲੇ ਦੱਸੀ ਆਪਾਂ ਉਹੀ ਦੱਸ ਦਿੰਦੇ ਆਪਦੇ ਕੋਲੋਂ ਬਣਾ ਚੜਾ ਕੇ ਨਹੀਂ ਗੱਲ।
ਅੱਛਾ ਜੀ, ਠੀਕ ਆ,
ਉਹਨਾਂ ਨੇ ਦੱਸਿਆ ਵੀ ਵੀਰ ਅਸੀਂ ਏਡੀ ਢੇਲੀ ਵੀ ਨਹੀਂ, ਨਾਰਮਲ ਸੇਵਾ ਤੂੜੀ ਨਾਰਮਲ ਜੀ ਤੂੜੀ ਸਾਬੀ ਜੀ ਤੂੜੀ ਤੋਂ ਖੋਲ ਕੇ ਲਿਆਂਦੀ ਆ ਆਪਣੇ ਕੋਲ, ਆਪਾਂ ਦਾਣਾ ਸ਼ੁਰੂ ਕੀਤਾ ਆਣ ਕੇ ਕਰਮ ਵਾਲੀ ਨੂੰ ਆਪਣੇ ਕੋਲ।
ਠੀਕ ਆ ਜੀ। ਤੇ ਨਾਰਮਲ ਦਰਮਿਆਨੀ ਚਲੋ ਸੇਵਾ ਰਹੀ ਆ। ਆ ਠੀਕ ਹੈ, ਵੀ ਦਾਣਾ ਆਵੇ ਫਿਰ ਲੱਖੇ ਭਾਈ ਇੱਥੇ ਕੋਟ ਬੁੱਢੇ ਵੇਖਿਆ।
ਹਾਂਜੀ, ਆਪਣੇ ਕੋਲ ਤੀਜਾ ਤੀਜੇ ਤੀਜਾ ਦਿਨ ਹੋ ਗਿਆ ਆਪਾਂ ਜਦੋਂ ਵੇਖਿਆ ਆਪਾਂ ਪਾਇਆ ਦਾਣਾ ਤੀਜੇ ਦਿਨ ਹੋ ਗਿਆ।
ਹਾਂ ਹਾਂ ਠੀਕ ਆ, ਵੀ ਖਾ ਲਿਆ ਕਿਤੇ ਇਹ ਨਹੀਂ ਵੇਖਿਆ ਵੀ।
ਹਾਂਜੀ ਹਾਂਜੀ। ਖਾਂਦੀ ਖਾਂਦੀ ਵਾਧੂ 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 ਖਾਂਦੀ ਪੂਰਾ ਫੁੱਲ।
ਅੱਛਾ ਅੱਛਾ, ਚਲੋ ਜੀ।
ਤੇ ਆਪਾਂ ਜਦੋਂ ਲਿਆਂਦੀ ਉਦੋਂ ਮੱਝ ਥੱਲੇ ਦੁੱਧ ਥੋੜਾ ਸੀ, ਹੁਣ ਮੱਝ ਥੱਲੇ ਦੁੱਧ ਨੌ ਦਸ ਕਿਲੋ ਨੌ ਦਸ ਕਿਲੋ ਖੁੱਲਾ ਵਾ ਇਸ ਵਕਤ ਦੂਜੇ ਸੂਏ ਝੋਟੀ ਆ।
ਹਾਂ ਇਸ ਵਕਤ ਲਓ ਵੀ ਨੌ ਦਸ ਕਿਲੋ ਦੁੱਧ, ਦੂਜਾ ਸੂਆ, ਝੋਟੀ ਚੰਗੀ ਆ। ਕੋਈ ਵੀਰ ਇਹ ਨਾ ਸਮਝੇ, ਕਈ ਵਾਰ ਚਲੋ ਕਿਸੇ ਭਰਾ ਦੀ ਨਾਰਮਲ ਸੇਵਾ ਘੱਟ ਹੋਣੀ ਜ਼ਿਆਦੀ ਹੋਣੀ ਉਹ ਵੱਖਰੀ ਗੱਲ ਆ।
ਹਾਂਜੀ ਹਾਂਜੀ।
ਬਾਕੀ ਕੋਈ ਵੀ ਪਿੰਡੇ ਵਾਲੇ ਪਾਸੋਂ ਏਡਾ ਵੀ ਦਿਖਾਉਂਦਾ ਦਿਖਾਵਾ ਜਾਂ ਵਿਖਾਉਂਦੀ ਨਹੀਂ ਹੈਗੀ ਜੀ, ਵੀ ਲਿੱਸੀ ਫਿੱਕੀ ਨਹੀਂ ਦਿਖਾਉਂਦੀ ਹੈਗੀ।
ਨਹੀਂ ਲਿੱਸੀ ਮਾੜੀ ਨਹੀਂ, ਲਿੱਸੀ ਮਾੜੀ ਨਹੀਂ, ਵੰਡ ਨਹੀਂ ਪਾਉਂਦੇ ਬੰਦੇ ਉਹ ਬਿਲਕੁਲ ਹੀ, ਉਹਦੇ ਵੀ ਕੋਈ ਦਾਣਾ ਨਹੀਂ ਪਾ ਕੇ ਡੰਗਰ ਚੋਂਦੇ, ਕੋਈ ਵੀ ਨਹੀਂ ਪਾਉਣਾ ਦਾਣਾ ਕਿਸੇ ਤਰ੍ਹਾਂ ਦਾ।
ਹਾਂ ਠੀਕ ਆ। ਬਾਕੀ ਉਦਾਂ ਕੋਈ ਗੱਲ ਨਹੀਂ, ਉਦਾਂ ਹੈ ਗੋਲ ਆ ਪੂਰੀ ਰੱਜੀ ਪੁੱਜੀ ਆ, ਵੀ ਇਹ ਨਹੀਂ ਕੋਈ ਹੈਗਾ ਵੀ ਕੋਈ ਲਸੇਰੇ ਆ ਕਿਸੇ ਲਿੱਸੇ ਪਿੰਡੇ ਦੇ ਵਿੱਚ ਆ।
ਪੂਰੀ ਗੋਲ ਹੈ, ਜੰਮੀ ਪਲੀ ਮੱਝ। ਹਾਂਜੀ ਵੀਰ, ਇੱਥੋਂ ਤੱਕ ਉਹਨਾਂ ਨੇ ਆਖਿਆ ਵੀ ਦਾਣੇ ਤੋਂ ਬਗੈਰ ਹੀ ਬਾਰਾਂ ਕਿਲੋ ਦੁੱਧ ਮੱਝ ਨੂੰ ਕਰਾਉਣਾ ਵਾ। ਪਹਿਲਾਂ ਥੱਲਿਓਂ ਆਂਦੇ ਗਿਆਰਾਂ ਬਾਰਾਂ ਕਿਲੋ ਚੋਇਆ ਮੱਝ ਥੱਲਿਓਂ, ਦਸ ਕਿਲੋ ਦੁੱਧ ਅੱਜ ਮੰਨ ਲਓ ਦਸਾਂ ਦਿਨਾਂ ਦੀ ਸੂਈ ਕਹਿ ਸਕਦੇ ਇਹਨੂੰ।
ਅੱਛਾ, ਹੁਣ ਆਪਣੇ ਕੋਲੋਂ ਦਸ ਕਿਲੋ ਲਓ ਵੀ ਦਸਾਂ, ਠੀਕ ਆ, ਦਸਾਂ ਦਿਨਾਂ ਦੀ ਸੂਈ ਹੈ ਤੇ ਦਸ ਕਿਲੋ ਦੁੱਧ ਕੋਈ ਵੀ ਭਰਾ ਚੋ ਕੇ ਆਪਣੀ ਤਸੱਲੀ ਕਰ ਲੇ।
ਮੈਲਾ ਨਹੀਂ ਇਹਨੇ ਮੱਝ ਦੇ, ਇਹਨੇ ਨਹੀਂ ਮਾਰਿਆ ਜੀ।
ਬਾਕੀ ਦੂਜਾ ਹੀ ਸੂਆ, ਮਗਰ ਕੱਟਾ ਮੇਲ ਕਾਫ ਇਹਦੇ, ਠੀਕ ਆ ਜੀ। ਆਹ ਦੇਖੋ ਕਰੋ ਚੈੱਕ, ਠੀਕ ਆ ਜੀ। ਸੋ ਭਾਂਡਾ ਭੁੰਡਾ ਬਹੁਤ ਸੋਹਣਾ, ਉਹਨਾਂ ਹੀ ਗਾਂਹ ਤੇ ਉਹਨਾਂ ਹੀ ਪਿਛਾਂਹ। ਵੈਸੇ ਮੱਝਾਂ ਕਿਸੇ ਭਰਾ ਨੇ ਚਲੋ ਦੋ ਵੀ ਪਾਉਣੀਆਂ, ਕਿਸੇ ਨੇ ਪੰਜ ਪਾਉਣੀਆਂ ਹੁੰਦੀਆਂ, ਕਿਸੇ ਨੇ ਚਾਰ ਪਾਉਣੀਆਂ ਫਾਰਮ ਦੇ ਵਿੱਚ। ਸੋ ਬਾਕੀ ਮਾਲ ਜੋੜੇ ਦਾ ਵੀ ਤੁਸੀਂ ਸੌਦਾ ਮਾਰ ਲਓਗੇ, ਮੱਝਾਂ ਸਾਫ ਸੁਥਰੀਆਂ ਨੇ। ਤਕਰੀਬਨ ਇਹ ਦਸ ਕਿਲੋ ਤੇ ਚੱਲਣ ਡਈ ਹੈ, ਬਿਲਕੁਲ ਭੋਂ ਨਾਲ ਪੂਛ ਜਿਹੜੀ ਟੱਚ ਕਰਦੀ ਹੈ, ਲੌਂਗ ਪੂਛ ਆ, ਲੌਂਗ ਟੇਲ ਆ, ਸਿੰਗਲ ਹੱਡੀ ਦੇ ਵਿੱਚ ਆ। ਬਾਕੀ ਪਿੱਠ ਪੁੜਾ ਵੀ ਕਰਮ ਵਾਲੀ ਦਾ ਸੋਹਣਾ ਹੈ। ਆਹ ਦੇਖੋ ਜੀ, ਦੇਖਿਆ ਜੀ,
ਬੰਨ ਕੋਈ
ਠੀਕ ਆ,
ਚੋਣ ਚਾਣ ਇੱਕ ਨੰਬਰ ਦਾ ਦੱਸਿਆ, ਮੱਝਾਂ ਸਾਰੀਆਂ ਚੋਣ ਇੱਕ ਨੰਬਰ ਆ।
ਆ
ਇੱਕ ਪੈਸੇ ਦਾ ਵੀ ਐਬ ਨਾ ਹੋਊ ਕੋਈ ਵੱਧ ਘੱਟ ਜਾਂ ਕੋਈ ਵੀ, ਚਲੋ ਬਾਕੀ ਭੈਣ ਭਰਾ ਆਉਂਦਾ ਆਪਦੀ ਤਸੱਲੀ ਵੀ ਕਰੇ, ਕੋਈ ਗੱਲ ਨਹੀਂ ਜਿਹਨੇ ਪੈਸੇ ਲਾਉਣੇ ਆ।
ਬਿਲਕੁਲ ਜੀ।
ਹਾਂਜੀ ਹਾਂਜੀ।
ਲਓ ਵੀ ਮੱਝਾਂ ਸਾਰੀਆਂ ਸਾਫ ਸੁਥਰੀਆਂ ਨੇ, ਬਾਕੀ ਵੇਖਦੇ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਣਾ। ਆਹ ਵੇਖੋ, ਠੀਕ ਆ ਜੀ। ਤੇ ਇਹਦਾ ਮੰਗ ਕੀ ਮੁੱਲ ਕਰਦੇ ਆ ਜੀ?
ਇਹਦਾ ਮੁੱਲ ਰਾਸਿਆ ਕੋਈ ਭਾਵੇਂ ਇੱਕ ਕਰਾਏ ਤੇ ਭਾਵੇਂ ਕੋਈ ਇੱਕ ਦਸ ਕਰਾ ਲੇ, ਹਾਂ ਨਾ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦੂੰਗਾ।
ਆਹ ਪਚਾਨਵੇਂ ਦੀ, ਠੀਕ ਆ।
ਹਾਂਜੀ
ਪੂਰੇ ਨੱਬੇ ਹਜ਼ਾਰ ਦੀ ਦੇ ਦੇਣੀ।
ਮਾਨ ਤਾਨ ਪੂਰੇ ਕਸਰਾਂ ਕੱਢ ਕੇ, ਚਲੋ
ਪੂਰੇ ਨੱਬੇ ਹਜ਼ਾਰ ਦੇ ਦਾਂਗੇ। ਹਾਂ ਹਾਂਜੀ।
ਪੂਰੇ ਨੱਬੇ ਦੀ ਦੇ ਦੇਣੀ।
ਪੂਰੇ ਨੱਬੇ ਦੀ।
ਨੌ ਦਸ ਕਿਲੋ, ਦਸ ਕਿਲੋ, ਨੌ ਦਸ ਕਿਲੋ ਦੁੱਧ ਅੱਜ ਆ ਤੇ ਬਾਕੀ ਦੁੱਧ ਵਾਲੀ ਆ, ਦੁੱਧ ਮੱਝ ਬਾਰਾਂ ਤੇਰਾਂ ਕਿਲੋ ਕਰੋਗੀ ਇਹ ਵੀ।
ਲਓ ਵੀ ਪੂਰੇ, ਹਾਂ ਹਾਂ
ਬਾਕੀ ਦੋ ਚਾਰ ਦਿਨ ਵੰਡ ਵੜੇਵਾ ਪੈ ਗਿਆ ਕੋਈ ਤੇ।
ਬਿਲਕੁਲ। ਲਓ ਵੀ ਪੂਰੇ ਨੱਬੇ ਹਜ਼ਾਰ ਦੀ ਇਹ ਮੱਝ ਮਿਲ ਜੂਗੀ। ਦਸ ਕਿਲੋ ਅੱਜ ਹੁਣ ਮੌਕੇ ਤੇ ਹਾਜ਼ਰ ਆ, ਦਸਾਂ ਦਿਨਾਂ ਦੀ ਸੂਈ ਥੱਲੇ। ਸੋ ਇਹ ਦੋਸਤੋ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾ ਦਿੱਤੀ ਆ, ਤੇ ਅੱਗੇ ਤੁਹਾਨੂੰ ਤੀਜੇ ਨੰਬਰ ਤੇ ਇੱਕ ਫੇਰ ਝੋਟੀ ਦਿਖਾਵਾਂਗੇ। ਇਹ ਵੀ ਦੂਜਾ ਸੂਆ, ਇਹਦੇ ਮਗਰ ਵੀ ਕੱਟਾ ਹੀ ਆ, ਮੇਲ ਕਾਫ ਆ। ਇਹਦਾ ਸਮਾਂ ਕਿੰਨਾ ਕੁ ਹੋ ਗਿਆ ਜੀ ਅੱਜ?
ਇਹਨੂੰ ਵੀਰ ਜੀ ਪੰਜਵਾਂ ਦਿਨ ਹੋ ਗਿਆ, ਪੰਜਾਂ ਦਿਨਾਂ ਸੂਈ, ਸਾਰੀ ਚੰਗੀ ਝੋਟੀ ਵੀਰੇ ਵੀ,
ਪੰਜਾਂ ਕੁ ਦਿਨਾਂ ਦੀ ਸੂਈ ਆ, ਝੋਟੀ ਇਹ ਵੀ ਥੱਲੇ ਚੰਗੀ ਹੈ ਨਾ। ਹਾਂ ਲਓ ਜੀ, ਮਗਰ ਕੱਟਾ, ਇਹਦੇ ਥੱਲੇ ਦੁੱਧ ਹੁਣ ਕਿੰਨਾ ਆ ਗਿਆ?
ਪੂਰਾ ਕੱਦ ਵਜਨ ਝੋਟੀ ਦਾ ਪੂਰਾ।
ਆ
ਇਹਦੇ ਥੱਲੇ ਵੀਰ ਜੀ ਦੁੱਧ ਦਸ ਗਿਆਰਾਂ, ਦਸ ਗਿਆਰਾਂ ਕਿਲੋ, ਗਿਆਰਾਂ ਕਿਲੋ ਦਸ ਕਿਲੋ ਮੰਨ ਲਓ ਕੋਈ ਬੌਲਾ ਬੌਲਾ ਆ ਗਿਆ ਦਸ ਕਿਲੋ ਥੱਲੇ।
ਆ ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ।
ਪੰਜਾਂ ਚ ਪੰਜਵਾਂ ਦਿਨ ਹੋਇਆ ਜਿਹਨੂੰ।
ਲਓ ਜੀ, ਪੰਜਵਾਂ ਦਿਨ ਅੱਜ ਤੇ ਦਸ ਕਿਲੋ ਬੌਲਾ ਹੀ ਆ।
ਦੂਜਣ ਇਹ ਵੀ ਦੂਜਣੀ ਝੋਟੀ ਦੱਸਿਆ।
ਬਾਕੀ ਕੱਦ ਵੇਖੋ ਮੇਰਾ ਵੀਰ, ਕੱਦ ਵੱਡਾ, ਕੁਝ ਕੁ ਜਿਹੜੇ ਮਗਰ ਪੂਛ ਤੇ ਵਾਲ ਵਾਈਟ ਆ ਥੋੜੇ ਜਿਹੇ। ਬਾਕੀ ਪੁੱਠਾ ਪਾਠਾ ਤੁਹਾਨੂੰ ਆਪਾਂ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਇੱਕ ਵਾਰੀ। ਪਿੱਛੋਂ ਮਗਰਾਟਾ ਬਹੁਤ ਆ, ਚੜਾਈ ਚੜੂਈ ਚੰਗੀ ਆ, ਤੇ ਕੱਦ ਤਕਰੀਬਨ ਇਹਨਾਂ ਦੋ ਮੱਝਾਂ ਨਾਲੋਂ ਵੀ ਵੱਡਾ ਇਸ ਝੋਟੀ ਦਾ, ਤੇ ਹੈ ਦੂਜੇ ਦੂਜੇ ਸੂਏ ਹੀ ਆ। ਬਾਕੀ ਸਿੰਗੀ ਸੁੰਗੀ ਨਾਲ ਕਰਮਾਂ ਵਾਲੀ ਵਾਲੀਆਂ ਦੀ ਬਿਲਕੁਲ ਤਿੰਨਾਂ ਮੱਝਾਂ ਦੀ ਚੰਗੀ ਆ, ਸ਼ੌਕੀਨ ਨੇ। ਵੇਖਿਆ ਜੀ, ਠੀਕ ਆ ਜੀ। ਸੋ ਪੂਰੇ ਵੱਡੇ ਢਾਂਚੇ ਦੀ ਝੋਟੀ ਆ। ਕੋਈ ਵੀ ਆਪਣਾ ਭਰਾ ਸੌਦਾ ਕਰਦਾ, ਹਾਈਟ ਕੱਦ ਆਪਾਂ ਵਿੱਚੇ ਦੱਸ ਦਈਦਾ ਤੁਹਾਨੂੰ ਵੀ ਕੱਦ ਕਾਠ ਵੱਡਾ, ਮੂੰਹ ਮੱਥੇ ਦੀ ਚੰਗੀ ਆ, ਇੱਕ ਰੰਗ ਆ ਬਿਲਕੁਲ ਬਲੈਕ, ਕੁਝ ਕੁ ਮਗਰ ਦੋ ਚਾਰ ਵਾਲ ਹੀ ਪੂਛ ਤੇ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ ਹੀ ਆ। ਸੋ ਦਸ ਕਿਲੋ ਸਟਾਰਟਿੰਗ ਇਹਨੇ ਕੀਤੀ ਆ, ਇਸ ਵਕਤ ਬੋਲਾ ਹੀ ਆ, ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ ਦਸ ਕਿਲੋ।
ਡੱਕ ਡੱਕ ਚ ਮੜੀ
ਐ ਨੂੰ ਇੱਕ ਵਾਰੀ ਮਾੜਾ ਹਰਪ੍ਰੀਤ ਐ ਨੂੰ ਮਾੜਾ ਕੱਢੀ, ਐ ਨੂੰ ਮਾੜਾ ਐ ਨੂੰ, ਆਹ ਦੇਖੋ ਐ ਨੂੰ, ਐ ਨੂੰ ਸਿੱਧਾ ਐ ਨੂੰ ਰੱਖਿਆ,
ਲਿਆ ਬਾਹਰ ਕੱਢ ਕੇ ਐਨੂੰ ਕਰ ਲੈ, ਮਲਾ ਪਾਣੀ ਐਨੂੰ ਕਰਕੇ
ਆਹ ਦੇਖੋ, ਆਹ ਠੀਕ ਆ, ਲਿਓ ਲਓ ਜੀ, ਠੀਕ ਆ ਜੀ। ਸੋ ਅੱਜ ਵੈਸੇ ਦੂਜੇ ਦੂਜੇ ਸੂਏ ਦੋਸਤੋ ਸਾਰੀਆਂ ਝੋਟੀਆਂ ਨੇ। ਸੋ ਬਾਕੀ ਮੇਰਾ ਭਰਾ ਜਿੰਨੇ ਕਿ ਚਲੋ ਕਿਸੇ ਭਰਾ ਨੇ ਰਕਮ ਲਾਉਣੀ ਹੈ, ਜਿੰਨੇ ਕੁ ਪੈਸੇ ਲਾਉਣੇ ਆ, ਉਸ ਅਕੋਰਡਿੰਗ ਵੀ ਚੰਗੀਆਂ ਨੇ। ਬਾਕੀ ਦੁੱਧ ਬਾਦ ਵਾਲੀਆਂ ਝੋਟੀਆਂ ਨੇ, ਹਜੇ ਸਾਰੇ ਅੱਠ ਅੱਠ ਦਸਾਂ ਦਸਾਂ ਦਿਨਾਂ ਦਾ ਸਮਾਂ ਹੋਇਆ ਇਹਨਾਂ ਨੂੰ ਸੂਈਆਂ ਨੂੰ। ਆਹ ਦੇਖੋ, ਲਓ ਵੀ, ਠੀਕ ਆ। ਸੋ ਚੰਗੀ ਕੱਟੀ ਆ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਕੱਦ ਵੱਡਾ।
ਪੁੱਠਾ ਪੱਠਾ ਬੜਾ ਰਾਸਿਆ, ਚੌੜੀ ਚਾੜੀ ਬੜੀ ਝੋਟੀ ਆਹ ਕਿੰਨੀ ਐਂ ਪੂਰੀ ਚੌੜੀ ਝੋਟੀ, ਕੱਦ ਵਜਨ ਵਾਲੀ ਪੂਰੀ, ਇਹਨੂੰ ਵੀ ਕੁਛ ਨਿੱਕੀ ਨੁੱਕੀ ਨਹੀਂ ਕੱਟੀ, ਚੰਗੀ ਝੋਟੀ, ਦੂਜੀ ਸੋ ਝੋਟੀ ਸਾਰੀ।
ਹਾਂ ਨਹੀਂ ਉੱਤੋਂ ਪੂਰੀ ਵੇਖੋ ਤੁਸੀਂ, ਠੀਕ ਆ ਜੀ, ਪਲੀ ਪਲੋਸੀ ਆ ਪੂਰੀ, ਕਰਮਾਂ ਵਾਲੀ ਪੂਰੀ ਚੌੜੀ ਉੱਤੋਂ ਪਿੱਠ ਪੁੜੇ ਵਾਲੀ ਸਾਈਡ। ਹਾਂ ਬਿਲਕੁਲ। ਤੇ ਇਹਦਾ ਮੰਗ ਕੀ ਮੁੱਲ ਕਰਦੇ ਵੀਰ?
ਇਹਦਾ ਮੰਗ ਵੀਰ ਭਾਵੇਂ ਕੋਈ ਸਵਾ ਕਰਾ ਲੇ, ਭਾਵੇਂ ਕੋਈ ਇੱਕ ਵੀਹ ਕਰਾ ਲੇ, ਵੀ ਅਗਲੇ ਮੁੜ ਕੇ ਆਖਦੇ ਵੀ ਇੰਨੇ ਤੂੰ ਮੰਗ ਕਈ ਭੈਣ ਭਰਾ ਆਖਦੇ ਯਾਰ ਇਹਨਾਂ ਤੇ ਮੰਗਦੇ ਤੁਸੀਂ।
ਆ ਮਾ ਆ ਡਿਮਾਂਡ
ਮਾ ਡਿਮਾਂਡ ਜਿਹੜੀ ਭਾਵੇਂ ਕੋਈ ਸਵਾ ਹੀ ਆਖੀ ਜਾਵੇ, ਭਾਵੇਂ ਕੋਈ ਇੱਕ ਵੀਹ ਆਖੀ ਜਾਵੇ, ਹਾਂ ਨਾ ਝੋਟੀ ਇੱਕ ਲੱਖ ਦਸ ਹਜ਼ਾਰ ਦੇ ਦੂੰਗਾ।
ਹਾਂ ਇੱਕ ਦਸ ਦੀ, ਠੀਕ ਆ ਜੀ।
ਹਾਂਜੀ, ਇੱਥੇ ਹਾਂ ਨਾ ਹੀ ਹੋਊਗੀ। ਕਰ ਦਾਂਗੇ ਮਾਨਤਾਨ ਭੈਣ ਭਰਾ ਦੂਰੋਂ ਆਏ ਹਜ਼ਾਰ ਤੋਂ ਹਜ਼ਾਰ
ਪੂਰੀਆਂ ਕਰ ਦਿਓ ਛੋਟਾਂ
ਦੋ ਹਜ਼ਾਰ ਛੋਟ ਕਰ ਦਾਂਗੇ।
ਅੱਠ ਦੀ, ਸੱਤ ਦੀ।
ਤਿੰਨ ਕਰ ਦਾਂਗੇ, ਇੱਕ ਲੱਖ ਸੱਤ ਹਜ਼ਾਰ ਦੀ ਝੋਟੀ ਦੇ ਦਾਂਗੇ ਰਾਜ ਸਿੰਘ ਅਜੇ ਛੋਟਾ ਹਾਂ ਤੇ ਨਾ
ਲਓ ਵੀ ਇਹ ਸੱਤ ਦੀ ਆਂਦੇ ਵੀ ਵੀਰ ਹੋਣੀ ਵੀ ਦੇ ਦਾਂਗੇ ਝੋਟੀ, ਹਾਂ ਜਾਂ ਨਾ ਸੱਤ ਦੀ। ਇੱਕ ਲੱਖ ਪੰਦਰਾਂ ਵੀਹ ਪੱਚੀ ਡਿਮਾਂਡ ਕੁਛ ਵੀ ਕਰਾ ਲਓ, ਇੱਕ ਲੱਖ ਸੱਤ ਹਜ਼ਾਰ ਦੀ ਇਹ ਅੱਜ ਝੋਟੀ ਮਿਲ ਜੂਗੀ ਤੁਹਾਨੂੰ। ਬਾਕੀ
ਦੁੱਧ ਝੋਟੀ ਇਹ ਵੀ ਚੌਦਾਂ ਪੰਦਰਾਂ ਕਿਲੋ ਵਾਲੀ ਆਰਾਮ ਨਾਲ ਹੀ ਆ।
ਹਾਂ ਚੰਗਾ ਦੁੱਧ ਚਵਾਊਗੀ।
ਹਾਂਜੀ, ਬੌਲਾ ਬੌਲਾ ਦਸ ਕਿਲੋ ਤੋਂ ਸਟਾਰਟ ਹੋਣ ਡਈ ਝੋਟੀ, ਤਿੰਨ ਚਾਰ ਤਿੰਨ ਚਾਰ।
ਹਾਂ ਸੋ ਸਫਾਈਆਂ ਬਹੁਤ ਆ ਅੱਜ ਤਿੰਨੇ ਝੋਟੀਆਂ ਤੇ ਤਿੰਨੇ ਬਿਲਕੁਲ ਸਫਾਈ ਦੇ ਵਿੱਚ ਨੇ।
ਹਾਂਜੀ,
ਮਾਲ ਪਸ਼ੂ ਚੰਗੇ ਆ, ਬਾਕੀ ਪਲੇ ਪਲੋਸੇ ਆ। ਕੋਈ ਮੇਰਾ ਭਰਾ ਚੰਗਾ ਸ਼ੌਂਕ ਰੱਖਦਾ ਤੇ ਪੰਦਰਾਂ ਕਿਲੋ ਵਾਲੀ ਇੱਕ ਤੁਹਾਨੂੰ ਆਪਾਂ ਇੱਧਰ ਮੱਝ ਦਿਖਾ ਦਿੱਤੀ ਆ।
ਆ ਹੋਰ ਜਾਨਵਰ ਦੋ ਹੈਗੇ ਛੋਟੇ ਛੋਟੇ
ਇੱਧਰ ਛੋਟੇ ਜਾਨਵਰ ਵੀ ਹੈਗੇ ਆ, ਇਹ ਵੀ ਵਿਕਾਊ ਆ। ਲੈ ਵੀ ਪਠੋਰੇ ਦੋਵੇਂ, ਲੋ ਪਠੋਰੇ।
ਪਠੋਰੇ ਹੈਗੇ
ਕਿੰਨੀ ਕਿੰਨੀ ਉਮਰ ਆ ਵੀਰ ਇਹਨਾਂ ਦੀ?
ਇਹ ਵੀਰ, ਹੋਈ ਗਏ ਦੋ ਦੋ ਤਿੰਨ ਤਿੰਨ ਮਹੀਨੇ ਦੇ ਹੋ ਗਏ ਆ।
ਲਓ ਵੀ ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਦੋਸਤੋ ਪਠੋਰੇ ਆ।
ਹਾਂ,
ਬਾਕੀ ਹੈ ਇੱਕੋ ਇੱਕੋ ਬੱਕਰੀ ਦੇ ਮੈਨੂੰ ਲੱਗਦਾ ਹਨਾ।
ਇੱਕੇ ਬੱਕਰੀ ਦੇ ਦੋਵੇਂ। ਹਾਂਜੀ ਹਾਂਜੀ
ਠੀਕ ਆ ਜੀ, ਵਾਈਟ ਰੰਗ ਆ, ਬਾਕੀ ਆਹ ਫੇਸ ਕੁਆਲਿਟੀ ਹੈ ਭੋਡੇ ਆ ਉਹਦਾ ਹਨਾ, ਸਿਰੋਂ ਭੋਡੇ ਆ।
ਹਾਂਜੀ ਹਾਂਜੀ ਭੋਡੇ ਭੋਡੇ ਆ, ਇਹਦੇ ਦੇਸੀ ਲੰਮੇ ਕੰਨਾਂ ਵਾ ਤੇ ਇਹਦੇ ਥੋੜੇ ਛੋਟੇ ਕੰਨ।
ਆ ਇਹਦੇ ਛੋਟੇ ਸਮਾਲ ਕੰਨ ਆ ਤੇ ਪਰਲੇ ਦੇ ਲੰਬੇ ਆ ਕੰਨ।
ਹਾਂਜੀ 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 ਹਾਂਜੀ
ਬਾਕੀ ਫੇਸ ਕੁਆਲਿਟੀ ਇਹਨਾਂ ਦੀ ਮੂੰਹ ਮੱਥੇ ਦੀ ਵੇਖੋ ਤੁਸੀਂ, ਅੱਖ ਉੱਖ ਬਹੁਤ ਵਧੀਆ, ਬਿਲਕੁਲ ਨੀਲੀ ਬਿੱਲੀ ਅੱਖ ਆ।
ਬਹੁਤ ਵਧੀਆ, ਠੀਕ ਆ। ਕ- ਤਿੰਨਾਂ ਚੌਂ ਚੌਂ ਮਹੀਨਿਆਂ ਦੇ?
ਇੰਨੇ ਕੁ ਹੋਣਗੇ ਵੀਰੇ ਤਿੰਨ ਤਾਂ ਚਾਰ। ਮੈਂ ਲਿਆਂਦੇ ਸੀ, ਮੈਨੂੰ ਲਿਆਂਦੇ ਨੂੰ ਮਹੀਨਾ ਹੋ ਗਿਆ।
ਅੱਛਾ ਜੀ।
ਮੈਂ ਕਿਹਾ ਵੀ ਆਪਾਂ ਚਲੋ ਲੈ ਆਈਦੇ ਕੋਈ ਵਾਜੇ ਵੱਡੇ ਤੇ।
ਵੀ ਸੇਲ ਆ ਨਹੀਂ, ਚਲੋ ਕੋਈ ਨਹੀਂ, ਭਾਅ ਦੇ ਵਿੱਚ ਚੀਜ਼ ਮਿਲ ਜਾਂਦੀ ਆ ਕਈ ਵਾਰ, ਤੇ ਚਲੋ ਵੇਚਣ ਵਾਸਤੇ ਕੋਈ ਮਾੜੀ ਗੱਲ ਨਹੀਂ, ਗਾਂ ਭੈਣ ਭਰਾ ਕੋਈ ਰੱਖਣ ਵਾਲਾ ਸ਼ੌਂਕੀ ਭਰਾ ਲੈ ਜੇ।
ਆਹੋ ਹਾਂਜੀ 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 ਹਾਂ ਹਾਂਜੀ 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 ਹਾਂਜੀ।
ਤੇ ਕੀ ਮੁੱਲ ਹੈ ਇਸ ਜੋੜੀ ਦਾ?
ਮੁੱਲ ਵੀਰੇ ਆਪਾਂ ਕਦੇ ਕਿੰਨਾ ਕਰਨਾ, ਜੋੜਾ ਹੀ ਸੱਤ ਹਜ਼ਾਰ ਦੇ ਦੂੰਗਾ। ਹਾਂ ਨਹੀਂ ਆ ਦਸ ਕਰ ਲਏ ਕੋਈ ਨੌ ਕਰ ਲਏ, ਜੇ ਮਰਜ਼ੀ ਸੱਤ ਹਜ਼ਾਰ ਦੇ ਦੋਵੇਂ ਦੇ ਦੂੰਗਾ, ਪੈਂਤੀ ਪੈਂਤੀ ਸੌ ਦਾ।
ਹਾਂ ਨਾ ਜੀ, ਸੱਤ ਦੇ। ਲਓ ਵੀ ਪੈਂਤੀ ਪੈਂਤੀ ਸੌ ਦਾ ਇੱਕ ਨਾਗ ਆ, ਠੀਕ ਆ ਜੀ, ਤੇ ਸੱਤ ਹਜ਼ਾਰ ਦੀ ਜੋੜੀ ਆ।
ਹਾਂਜੀ ਹਾਂ
ਬਾਕੀ ਬੱਕਰੇ ਆ, ਠੀਕ ਆ ਜੀ, ਪਠੋਰੇ ਆ, ਜਿਹੜੇ ਮੇਰੇ ਭਰਾ ਅੱਗੇ ਸ਼ੌਂਕ ਰੱਖਦੇ ਆ, ਸਾਂਭਣ ਵਾਸਤੇ ਲੈ ਕੇ ਜਾਣਾ ਚਾਹੁੰਦੇ ਆ, ਤੇ
ਬਾਕੀ ਚਲੋ ਗਾਂ ਮਹੀਨੇ ਦੋ ਸਾਂਭੇ ਜਾਣ ਸੂਗਾ ਤੇ ਤੇ ਵਿਕਰੀ ਵੀ ਆਇਆ ਨਹੀਂ ਇਹਨਾਂ ਦੀ, ਕਿਉਂਕਿ ਵਿਆਹ ਵਿਆਹ ਚੱਲਣੇ ਆ, ਪਰ ਆਪਾਂ ਨੇ ਵੀ ਚਲੋ ਆਪਾਂ ਉਤਰਾ ਹੀ ਦੇ ਦਈਏ ਕਿਸੇ ਨੂੰ, ਉਹ ਉਹ ਬੰਨੇ ਨਾ ਜਾਣਾ ਜੋ ਆਪਦਾ ਕੋਈ ਸਾਂਭ ਲੈ ਜਿਸ ਤਰ੍ਹਾਂ ਮਰਜ਼ੀ ਕਰ ਲੈ।
ਬਿਲਕੁਲ ਆ ਉਤਰੇ ਦੇ ਦਈਏ ਗਾਂ, ਚਲੋ ਆਪਦਾ ਆਪੇ ਵਿਚਾਰ ਪੜਿਆ ਵਿਚਾਰ ਲੈਣਗੇ ਕੋਈ ਭੈਣ ਭਰਾ, ਤੇ ਅੱਗੇ ਤੁਸੀਂ ਦੇ ਰਹੇ ਜੇ ਵੀ ਚਲੋ ਕੋਈ ਅੱਗੇ ਭਰਾ ਕੋਈ ਦੋ ਚਾਰ ਮਹੀਨੇ ਖਵਾ ਪਿਆ ਲਵੇ ਤੇ ਸਾਂਭ ਲਏ ਇਹਨਾਂ ਨੂੰ।
ਹਾਂ ਹਾਂਜੀ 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 ਹੋਰ ਦੋ ਚਾਰ ਮਹੀਨੇ ਕੋ ਖਵਾ ਪਿਆ ਕੇ ਵੱਡੇ ਕਰ ਲੂਗਾ, ਚਲੋ ਜਿੰਨੇ ਮਰਜ਼ੀ ਆ।
ਬਿਲਕੁਲ ਸੱਤ ਹਜ਼ਾਰ ਦੀ ਇਹ ਅੱਜ ਜੋੜੀ।
ਆਪਾਂ ਛੱਡਦੇ ਛੁੱਡਦੇ ਨਹੀਂ ਇੱਥੇ ਘਰੇ ਤੂੜੀ ਤਾਂਦੀ ਪਾਉਂਦੇ ਇਹਨਾਂ ਨੂੰ।
ਹਾਂ ਹਾਂ, ਤੇ ਇਹ ਦੋਸਤੋ ਸੱਤ ਹਜ਼ਾਰ ਦੀ ਤੁਹਾਨੂੰ ਜੋੜੀ ਮਿਲ ਜੂਗੀ, ਪੈਂਤੀ ਸੌ ਦਾ ਇੱਕ ਨਾਗ ਆ।
ਹਾਂਜੀ
ਇੱਧਰ ਮੱਝਾਂ ਤੁਸੀਂ ਦੇਖ ਹੀ ਲਈਆਂ ਨੇ, ਠੀਕ ਆ ਜੀ, ਸਾਰੇ ਪਸ਼ੂ ਚੰਗੇ ਸਾਫ ਸੁਥਰੇ ਆ। ਬਾਕੀ ਕਰੋ ਕੰਟੈਕਟ, ਨੰਬਰ ਇੱਕ ਲਖਵਿੰਦਰ ਵੀਰ ਕਰਦੇ ਸਾਂਝੇ ਆਪਣੇ।
ਨੰਬਰ ਵੀਰ ਜੀ ਆਪਣੇ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ, ਉਹ ਨੰਬਰ ਪੁਰਾਣਾ ਹੀ।
ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹੋ ਨਾਗ ਤੁਹਾਨੂੰ ਦਿਖਾਉਣੇ ਸੀਗੇ, ਬਾਕੀ ਆਉਂਦਾ ਰਹਿੰਦਾ ਮਾਲ ਪਸ਼ੂ ਡੇਲੀ ਰੂਟੀਨ ਦੇ ਵਿੱਚ, ਤੇ ਉਹ ਤੁਸੀਂ ਡਿਟੇਲ ਆਪਣੀ ਲੈਂਦੇ ਰਿਹਾ ਕਰੋ, ਕਾਲ ਕਰਕੇ ਸੰਪਰਕ ਆਪਣਾ ਬਣਾ ਕੇ ਰੱਖ ਲਿਆ ਕਰੋ। ਧੰਨਵਾਦ ਪੂਰੀ ਵੀਡੀਓ ਵੇਖਣ ਲਈ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।